ਸਰ ਲੋਹੜੀ ਦਾ ਤਿਹਾੜ ਆ ਰਿਹਾ ਹੈ ਤੁਸੀਂ ਦੇ ਆਪਣਾ ਜਨਾਲਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੈਂ ਦੇਖੋ ਜੀ ਬੀ ਇੰਡਸਟਰੀਅਲ ਜਨਾਲਾ ਸਾਰਿਆਂ ਨੂੰ ਰਿਕਵੈਸਟ ਕਰਨਾ ਹੈ ਕਿ ਚਾਇਨਾ ਰੋਡ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ ਇਹ ਜਿਹੜੇ ਕੀ ਹਾਨिकारक ਹੈ ਉਹ ਤੁਹਾਡੇ ਲੋਕਾਂ ਦੇ ਗਲੇ ਸਵਾਸ ਨਹੀਂ ਆ ਲੋਕਾਂ ਦੀ ਜਾਣ ਵੀ ਜਰੀ ਜਾਂਦੀ ਹੈ ਔਰ ਇਹ ਅਸੀਂ ਯੂਸਰ ਵੀ ਹੋਣ ਇਹਦਾ ਇਸਤੇਮਾਲ ਤੇ ਨਾ ਕਰਨਾ ਉਸ ਲਈ ਅਸੀਂ ਕਾਫੀ ਟੀਮ ਜੀ ਬਣਾਈ ਹੈ ਚੈਕਿੰਗ ਵੀ ਕਰ ਰਹੇ ਹਾਂ ਇਹਨਾਂ ਦੇ ਹੱਥ ਜੋੜ ਕੇ ਸਾਡੀ ਬੇਨਤੀ ਹੈ ਪੇਰੈਂਟਸ ਨੂੰ ਵੀ ਤੇ ਸਾਰਿਆਂ ਨੂੰ ਵੀ ਬਿਲਕੁਲ ਵੀ ਮੂਰਤੋਂ ਨਿਕਾਵੇਂ ਤਾਂ ਇਹ ਕਦਮ ਉਹ ਸਾਡੇ ਲਈ ਹੈ ਇਸ ਤੋਂ ਇਲਾਵਾ ਮੁੰਡੇ ਚਾਰ ਦੇ ਤੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਨਾਲ ਇਹ ਵੀ ਬੇਨਤੀ ਹੈ ਕਿ ਜਿਹੜੀ ਲੋੜੀ ਆ ਉਹ ਲੜਕੀਆਂ ਦੀ ਕੁੜੀਆਂ ਨਹੀਂ ਬਣਾਓ ਮੁੰਡਿਆਂ ਦੀ ਲੋੜੀ ਬੜੇ ਸਾਲ ਤੋਂ ਬਣਾਉਂਦੇ ਆ ਰਹੇ ਹੁਣ ਕੁੜੀਆਂ ਦੀ ਲੋੜੀ ਸ਼ੁਰੂ ਕਰੀਏ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਧਿਆਨ ਰੱਖਣੋ ਕਿ ਬਤਾ ਸਕੀਏ ਧੰਨਵਾਦ ਸਰ ਮਾਪਿਆਂ ਨੂੰ ਕਿਸ ਸੰਦੇਸ਼ ਦੇਣਾ ਚਾਹੁੰਦੇ ਹੋ ਮਾਪੇ ਰਹੀਗੇ ਚਾਈਨਾ ਰੋਡ ਦੀ ਵਰਤੋਂ ਨਾ ਕਰੋ ਜੇ ਬੱਚਿਆਂ ਨੇ ਪਤਾ ਨੂੰ ਜਾਣੀ ਨਹੀਂ ਹੈ ਤਾਂ ਉਹਨਾਂ ਨੂੰ ਦੋ ਐਟਲੀਸਟ ਸਾਥ ਲੈ ਕੇ ਦਿਓ ਸੋਝਾ ਕਿ ਉਹਨਾਂ ਬੱਚਿਆਂ ਦਾ ਪਤਾ ਲੱਗਣਾ ਨਹੀਂ ਵੀ ਕੀ ਹੈਗਾ ਤੇ ਪੇਰੈਂਟਸ ਨੂੰ ਤਾਂ ਪਤਾ ਲੱਗਣਾ ਚਾਹੀਦਾ ਚਾਈਨਾ ਰੋਡ ਦਾ ਇਸਤੇਮਾਲ ਨਾ